ਇਹਨਾਂ ਦਿਨਾਂ ਦੌਰਾਨ ਖੂਬ ਚਰਚਾ ਵਿੱਚ ਆਏ ਭਾਨਾ ਸਿੱਧੂ ਨੂੰ ਪਟਿਆਲਾ ਦੀ ਅਦਾਲਤ ਨੇ 14 ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਪਟਿਆਲਾ ਪੁਲਿਸ ਨੇ ਉਸ ਖਿਲਾਫ ਚੇਨੀ ਝਪਟਣ ਦਾ ਪਰਚਾ ਦਰਜ ਕੀਤਾ ਸੀ। ਇੱਕ ਪਾਸੇ ਭਾਨਾ ਸਿੱਧੂ ਦੀ ਪੇਸ਼ੀ ਹੋਈ, ਦੂਜੇ ਪਾਸੇ ਭਾਨਾ ਸਿੱਧੂ ਦੇ ਪਿੰਡ ਕੋਟ ਦੁੱਨਾ ਵਿਖੇ ਲੋਕਾਂ ਦਾ ਭਰਵਾਂ ਇਕੱਠ ਹੋਇਆ, ਜਿੱਥੇ ਕਿ ਦੁਖੀ ਹੋਏ ਨੌਜਵਾਨਾਂ ਨੇ ਇਹ ਚਰਚਾ ਕੀਤੀ ਕਿ ਨੌਜਵਾਨ ਭਵਿੱਖ ਵਿੱਚ ਸਿਆਸੀ ਪਾਰਟੀ ਬਣਾਉਣਗੇ। ਪਟਿਆਲਾ ਵਾਲਾ ਕੇਸ ਅਸਲ ਵਿੱਚ ਵਧੇਰੇ ਚਰਚਾ ਵਿੱਚ ਇਸ ਕਾਰਨ ਹੈ ਕਿਉਂਕਿ ਡੇਢ ਕੁ ਮਹੀਨਾ ਪਹਿਲਾਂ ਚੋਰੀ ਤੇ ਲੁੱਟ-ਖੋਹ ਦੀ ਜੋ ਵਾਰਦਾਤ ਹੋਈ ਸੀ, ਉਸ ਵਿੱਚ ਭਾਨਾ ਸਿੱਧੂ ਨੂੰ ਫਸਾ ਲਿਆ ਗਿਆ। ਜਿਸ ਦੀ ਚੇਨੀ ਚੋਰੀ ਹੋਈ ਸੀ, ਉਸਨੇ ਕਿਹਾ ਕਿ ਸੋਸ਼ਲ ਮੀਡੀਆ ਰਾਹੀਂ ਦੇਖ ਕੇ ਪਤਾ ਲੱਗਿਆ ਕਿ ਉਸ ਦੀ ਚੇਨੀ ਝਪਟਣ ਵਾਲਾ ਭਾਨਾ ਸਿੱਧੂ ਸੀ, ਜਦ ਕਿ ਭਾਨਾ ਸਿੱਧੂ ਪਿਛਲੇ 4-5 ਸਾਲਾਂ ਤੋਂ ਲਗਾਤਾਰ ਸੋਸ਼ਲ ਮੀਡੀਆ ਤੇ ਚਰਚਿਤ ਹੈ। ਜੇਕਰ ਜਿਸ ਦੀ ਚੇਨੀ ਖੋਹੀ ਗਈ ਤਾਂ ਉਸ ਨੂੰ ਭਾਨੇ ਸਿੱਧੂ ਬਾਰੇ ਪਹਿਲਾਂ ਪਤਾ ਹੁੰਦਾ ਤਾਂ ਉਹ ਪਹਿਲਾਂ ਹੀ ਪੁਲਿਸ ਨੂੰ ਉਸ ਦਾ ਨਾਮ ਲਿਖਾ ਸਕਦਾ ਸੀ। ਇੱਕ ਸਵਾਲ ਪਟਿਆਲਾ ਪੁਲਿਸ ਤੇ ਇਹ ਵੀ ਹੈ ਕਿ ਕੀ ਸਵਾ ਡੇਢ ਮਹੀਨਾ ਪਹਿਲਾਂ ਤੋਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ? ਕੇਵਲ ਤੇ ਕੇਵਲ ਉਦੋਂ ਹੀ ਭਾਨਾ ਸਿੱਧੂ ਯਾਦ ਆਇਆ ਜਦੋਂ ਭਾਨਾ ਸਿੱਧੂ ਖਿਲਾਫ ਲੁਧਿਆਣੇ ਇੱਕ ਪਰਚਾ ਦਰਜ ਹੋਇਆ, ਉਸ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਅਤੇ ਫਿਰ ਜ਼ਮਾਨਤ ਮਿਲ ਗਈ। ਸੋ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਨੇ ਕਿ ਲੋਕਾਂ ਨਾਲ ਖੜਨ ਵਾਲੇ ਸਮਾਜ ਸੇਵੀਆਂ ਖਿਲਾਫ ਪੁਲਿਸ ਸਖਤ ਐਕਸ਼ਨ ਕਿਉਂ ਕਰਦੀ ਹੈ? ਪੂਰੇ ਪੰਜਾਬ ਦੇ ਨੌਜਵਾਨਾਂ ਵਿੱਚ ਇਹੋ ਚਰਚਾ ਹੈ ਕਿ ਸਮਾਜ ਸੇਵੀ ਨੌਜਵਾਨਾਂ ਨੂੰ ਫਸਾਉਣਾ ਗਲਤ ਹੈ। ਤੁਸੀਂ ਵੇਖੋ ਭਾਨਾ ਸਿੱਧੂ ਨੂੰ ਪੇਸ਼ ਕਰਨ ਦੀਆਂ ਤਸਵੀਰਾਂ ਅਤੇ ਉਸ ਦੇ ਪਿੰਡ ਦਾ ਭਰਵਾਂ ਇਕੱਠ।
ਸੋ ਮੇਰੇ ਵੀਰੋ, ਸੋ ਮੈਂ ਇਹੀ ਕਹਿਣਾ ਚਾਹੁੰਦਾ, ਜੇ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਦਿੱਤੀਆਂ ਸੀ ਨਾ, ਮੀਰੀ ਤੇ ਪੀਰੀ ਦੀਆਂ, ਤਾਂ ਉਹ ਅਰਬੀ ਦੇ ਭਾਸ਼ਾ
ਭਾਨਾ ਸਿੱਧੂ ਦੇ ਕੋਟ ਦੁੰਨੇ 'ਚ ਭਾਰੀ ਇਕੱਠ।
ਮੀਰੀ ਦਾ ਮਤਲਬ ਅਮੀਰੀ ਤੋਂ ਸੀਗਾ, ਉਹਦਾ ਮਤਲਬ ਸੀਗਾ ਸੁਲਤਾਨ ਤੁਸੀਂ ਬਾਦਸ਼ਾਹ ਆ। ਪੀਰੀ ਦਾ ਮਤਲਬ ਤੁਸੀਂ ਗੁਰੂ ਦਾ ਸੰਤ ਆ। ਤੇ ਪਰ ਅਸੀਂ ਪੀਰੀ ਨੂੰ ਜਦ ਫੜ ਲਿਆ, ਜਿਹੜੀ ਅਮੀਰੀ ਵਾਲੀ ਗੱਲ ਸੀਗੀ, ਉਹਦੇ ਵੱਲ ਨੂੰ ਅਸੀਂ ਗਏ ਨਹੀਂਗੇ। ਪਰ ਮੈਂ ਹੁਣ ਤੁਹਾਨੂੰ ਇਹ ਚੀਜ਼ ਕਹਿੰਦਾ ਆ ਬਾਈ, ਜੇ ਤਾਂ ਆਪਣੀ ਬਾਦਸ਼ਾਹਤ ਲੈਣੀ ਆ, ਤਾਂ ਆਪਣੀ ਰਾਜਨੀਤੀ, ਆਪਣੀ ਪੋਲੀਟੀਕਲ ਪਾਰਟੀ, ਆਪਣੀ ਖੇਤਰੀ ਪਾਰਟੀ ਸਿਰਜੋ, ਆਪਣੇ ਨੌਜਵਾਨ ਬੰਦੇ ਅੱਗੇ ਆਉਣ। ਅਸੀਂ ਕਹਿੰਦੇ ਹਰੇਕ ਵਾਰੀ ਦਿੱਲੀ ਦੀ ਪਾਰਟੀਆਂ ਨੂੰ ਦੇਖਦੇ ਹਾਂ, ਕੋਈ ਉੱਥੋਂ ਆਊਗਾ ਤੇ ਸਾਡੇ ਤੇ ਰਾਜ ਕਰੂਗਾ। ਕਿਉਂ ਨਹੀਂ ਅਸੀਂ ਖੜੇ ਨਹੀਂ ਕਰ ਸਕਦੇ ਇੱਥੋਂ? ਸੋ ਅਸੀਂ ਜੋ ਸਾਡੇ ਗੁਰੂਆਂ ਦਾ ਫਲਸਫਾ ਸੀਗਾ, ਜੋ ਸਾਨੂੰ ਸਿਖਾ ਕੇ ਗਏ ਸੀ, ਅਸੀਂ ਕਿਉਂ ਨਹੀਂ ਰਾਜ ਕਰ ਸਕਦੇ? ਅਸੀਂ ਰਾਜ ਕਰ ਸਕਦੇ ਹਾਂ। ਅਸੀਂ ਜਿਹੜੀਆਂ ਪਾਰਟੀਆਂ, ਜਿਹੜੀਆਂ ਐਮਐਲਏ ਦੇ ਮੋਹਰੇ ਜਾ ਕੇ ਅਸੀਂ ਧਰਨੇ ਲਾਉਂਦੇ ਆ, ਉਹ ਐਮਐਲਏ, ਉਹ ਜਿਹੜੀਆਂ ਸਿਫਤਾਂ, ਆਈਏਐਸ ਅਫਸਰ, ਪੀਸੀਐਸ ਅਫਸਰ, ਉਹ ਅਸੀਂ ਬਣਾਈਏ, ਸਾਡੇ ਨੌਜਵਾਨ ਬਣਨ। ਅਸੀਂ ਧਰਨੇ ਲਾਉਣ ਲਈ ਨਹੀਂ ਰੱਖੇ ਹੋਏ, ਅਸੀਂ ਰਾਜ ਕਰਕੇ ਆਏ ਆ। ਸੋ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਇੱਕ ਬੇਨਤੀ ਆ, ਦੇਖੋ ਇੱਧਰ ਬਾਈ, ਕਿੰਨੇ ਸਾਰੇ ਕਿੱਥੋਂ ਆਪਾਂ ਆ ਜਾਂਗੇ ਸਟੇਜ ਤੇ ਯਾਰ, ਇੰਨੇ ਧੱਕੇਸ਼ਾਹੀ ਕਿਉਂ ਕਰ?
ਭਾਨਾ ਸਿੱਧੂ ਦੇ ਪੱਖ ਵਿੱਚ ਉਹਨਾਂ ਦੇ ਪਿੰਡ ਕੋਟ ਦੁੱਨਾ ਵਿਖੇ ਹੋਏ ਵੱਡੇ ਇਕੱਠ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਪੰਜਾਬ ਦੇ ਨੌਜਵਾਨ ਅਤੇ ਪੰਜਾਬ ਦੇ ਲੋਕ ਭਲੀ ਭਾਂਤ ਜਾਣੂ ਨੇ ਕਿ ਪੁਲਿਸ ਕਿਵੇਂ ਲੋਕਾਂ ਤੇ ਝੂਠੇ ਕੇਸ ਦਰਜ ਕਰਦੀ ਹੈ। ਇਹ ਵੀ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੌਰਾਨ ਭਾਨਾ ਸਿੱਧੂ ਦੇ ਪੱਖ ਵਿੱਚ ਪੂਰੇ ਪੰਜਾਬ 'ਚ ਵੱਡੀ ਲਹਿਰ ਚੱਲ ਪਵੇ, ਕਿਉਂਕਿ ਬਹੁਤ ਸਾਰੇ ਸਿਆਸੀ ਆਗੂਆਂ, ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਅਤੇ ਹੋਰਨਾਂ ਸਮਾਜ ਸੇਵੀਆਂ ਨੇ ਭਾਨਾ ਸਿੱਧੂ ਦੇ ਪੱਖ ਵਿੱਚ ਨਿੱਤਰਨ ਦਾ ਫੈਸਲਾ ਕਰ ਲਿਆ। ਚੰਡੀਗੜ੍ਹ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ।